ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ malwa news, ਮੈਂ ਹਾਂ ਇਕਬਾਲ ਸਿੰਘ ਗੋਰਾ। ਅੱਜ ਅਸੀਂ ਮੋਗਾ ਜ਼ਿਲ੍ਹੇ ਦੇ ਪਿੰਡ ਖੋਸਾ ਕੋਟਲਾ ਵਿਖੇ ਪਹੁੰਚੇ ਹਾਂ, ਜਿੱਥੇ ਸਾਡਾ ਵੀਰ ਜੋ ਪਿਛਲੇ ਚਾਲੀ ਬਿਆਲੀ ਸਾਲ ਤੋਂ ਅੰਗਹੀਣ ਹੈ, ਜਿਹਦੀ ਲੱਤ ਨੂੰ ਪੋਲੀਆ ਹੋਇਆ ਹੋਇਆ ਹੈ, ਉਹ ਹੋਰਾਂ ਵਾਸਤੇ ਮਿਸਾਲ ਬਣਿਆ, ਆਪਣੀ ਮਿਹਨਤ ਕਰ ਰਿਹਾ ਹੈ, ਜਿਸ ਨੇ ਲਗਾਤਾਰ ਕੋਈ ਵੀ ਕੰਮ ਮਿਲ ਜੇ ਉਹਦੇ ਵਿੱਚ ਦੇਰੀ ਨਹੀਂ ਕੀਤੀ, ਡਟ ਕੇ ਕੀਤਾ ਆਪਣੇ ਪਰਿਵਾਰ ਨੂੰ ਪਾਲਣ ਪੋਸ਼ਣ ਲਈ। ਉਹਦੇ ਨਾਲ ਗੱਲਬਾਤ ਕਰਨ ਲਈ ਅਸੀਂ ਪਹੁੰਚੇ ਹਾਂ, ਆਓ ਕਰਦੇ ਹਾਂ ਗੱਲਬਾਤ। ਸਾਡੇ ਨਾਲ ਨੇ ਬਾਈ ਰਾਜਵੰਤ ਸਿੰਘ ਜੀ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ ਜੀ। ਸਾਰਿਆਂ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਬਾਈ ਜੀ, ਤੁਹਾਨੂੰ ਕਦੋਂ ਦੇ ਤੁਸੀਂ ਪੋਲੀਓ ਦੇ ਸ਼ਿਕਾਰ ਹੋਏ ਹੋ?
ਇਹ ਮੇਰਾ ਜੀ ਜਨਮ ਉੱਨੀ ਸੌ ਉਨਾਸੀ ਦਾ ਹੈਗਾ ਤੇ ਉੱਨੀ ਸੌ ਅੱਸੀ ਚ ਮੈਨੂੰ ਪੋਲੀਓ ਦਾ ਟੀਕਾ ਗਲਤ ਲੱਗ ਗਿਆ ਸੀ ਸਾਲ ਬਾਅਦ, ਤੇ ਉਸ ਤੋਂ ਬਾਅਦ ਫਿਰ ਮੇਰੀ ਇਹ ਲੱਤ ਸੂਤ ਨਹੀਂ ਆਈ।
ਜੀ। ਜੀ।
ਉਦੋਂ ਹਾਲਾਤ ਤੁਹਾਨੂੰ ਪਤਾ ਇਹੋ ਜਿਹੇ ਸੀ ਵੀ ਕੋਈ ਇਲਾਜ ਇੰਨਾ ਹੈ ਨਹੀਂ ਸੀ।
ਜੀ।
ਮਾਂ ਪਿਓ ਭੱਜੇ ਤਾਂ ਬਥੇਰਾ, ਪਰ ਉਹ ਗੱਲ ਨਹੀਂ ਬਣੀ, ਮਿਹਨਤ ਰਾਸ ਨਹੀਂ ਆਈ।
ਜੀ।
ਤੇ ਫਿਰ ਘਰ ਦੇ ਹਾਲਾਤ ਥੋੜ੍ਹੇ ਜਿਹੇ ਜਿਹੇ ਸੀਗੇ।
ਜੀ।
ਅੱਠ ਸੱਤ ਅੱਠ ਪੜ੍ਹਾਇਆ ਮੈਨੂੰ, ਗਾਂਹ ਨਹੀਂ ਸੀ ਪੂੰਜੀ ਹੈ ਨਹੀਂ ਸੀ ਇੰਨੀ।
ਜੀ।
ਉਹ ਪੜ੍ਹ ਕੇ ਫਿਰ ਮੈਂ ਆਪਦਾ ਐਸ ਟੀ ਡੀ ਵਗੈਰਾ ਤੇ ਲੱਗਾ ਰਿਹਾ।
ਜੀ।
ਫਿਰ ਮੈਂ ਉਸ ਤੋਂ ਬਾਅਦ ਫਿਰ ਵੀਹ ਸਾਲ ਮੈਂ ਫੈਕਟਰੀ 'ਚ ਕੰਮ ਕੀਤਾ ਜੀ।
ਜੀ।
ਮੁੜ ਕੇ ਕੰਮ ਯਾਨੀ ਕਿ ਮਸ਼ੀਨਾਂ, ਤੁਹਾਨੂੰ ਪਤਾ ਮਸ਼ੀਨਾਂ ਦਾ ਕੰਮ ਹੁੰਦਾ ਜਿਹੜਾ, ਉਹ ਜ਼ਿਆਦਾ ਲਗਾਤਾਰ ਕਰਨ ਵਾਲਾ ਫਿਰ ਸਰੀਰ ਦਾ ਸਾਥ ਛੱਡ ਗਿਆ ਸੀਗਾ।
ਜੀ।
ਢੂਈ ਢਾਈ ਦੁਖਣ ਲੱਗ ਪੈਂਦੀ ਸੀ, ਔਖਾ ਬਹੁਤ ਹੁੰਦਾ ਸੀਗਾ, ਮਿਹਨਤ ਕਰਨੀ ਔਖੀ ਸੀ। ਫਿਰ ਮੈਂ ਯਾਨੀ ਕਿ ਰੈਸਟ 'ਤੇ ਹੋ ਗਿਆ ਸੀ।
ਜੀ।
ਤੇ ਉਸ ਤੋਂ ਬਾਅਦ ਸਾਡੇ ਮੈਂ ਗੁਰਦੁਆਰਾ ਸਾਹਿਬ ਜਾਂਦਾ ਹੁੰਦਾ, ਸਾਡੇ ਮਹਾਂਪੁਰਸ਼ ਆ ਬਾਬਾ ਗੁਰਮੀਤ ਸਿੰਘ ਜੀ, ਬਹੁਤ ਪੁੱਜੇ ਹੋਏ ਆ।
ਜੀ।
ਤੇ ਉਹਨਾਂ ਨੇ ਯਾਨੀ ਕਿ ਮੈਨੂੰ ਆਂਹਦੇ ਵੀ ਤੂੰ ਕੀ ਕੰਮ ਕਰਦਾ? ਮੈਂ ਕਿਹਾ ਜੀ ਐਂ ਕਰਕੇ ਵਿਹਲਾ ਹੁੰਦਾ। ਉਹ ਆਂਹਦੇ ਅਸੀਂ ਤੈਨੂੰ ਕੰਮ ਦਿੰਦੇ ਹਾਂ ਇੱਕ, ਆਪਦੀ ਤੂੰ ਮਿਹਨਤ ਮਜ਼ਦੂਰੀ ਕਰਕੇ ਆਪਦਾ ਬੱਚਾ ਪਾਲ ਲਈ।
ਹੂੰ।
ਉਹਨਾਂ ਨੇ ਫਿਰ ਉਹ ਸਾਡੇ ਇੱਥੇ ਬਰਾਨੀ ਦਾਲਾਂ ਵਗੈਰਾ ਲੈ ਕੇ ਆਉਂਦੇ ਆ ਰਾਜਸਥਾਨ ਤੋਂ, ਅਨਪੋਲਿਸ਼ ਦਾਲਾਂ ਹੁੰਦੀਆਂ ਜਾਂ ਮਿਰਚ ਮਸਾਲੇ ਹੋਰ ਸਾਰਾ ਕੁਛ, ਉਹ ਨਾ ਕਸਟਮਰਾਂ ਨੂੰ ਸਪਲਾਈ ਕਰਾਉਂਦੇ ਆ। ਉਹ ਫਿਰ ਮੈਨੂੰ ਆਂਹਦੇ ਵੀ ਤੈਨੂੰ ਆਹ ਕੰਮ ਦਿੰਦੇ ਅਸੀਂ, ਤੂੰ ਆਪਦਾ ਕਸਟਮਰਾਂ ਨੂੰ ਸਪਲਾਈ ਕਰ ਸਮਾਨ ਸਾਰਾ ਇਹ, ਤੇ ਆਪਦੀ ਮਿ- ਮਿਹਨਤ ਮਜ਼ਦੂਰੀ ਕਰਕੇ ਆਪਦਾ ਬੱਚੇ ਪਾਲ ਲਾ। ਤੇ ਐਂ ਕਰਕੇ ਹੁਣ ਤਿੰਨ ਸਾਲ ਹੋ ਗਏ ਆ ਉਹਨਾਂ ਦੇ ਮੈਂ ਪੂਰਨਿਆਂ ਤੇ ਤੁਰਿਆ ਉਹਨਾਂ।
ਕਿੰਨੇ ਪਿੰਡਾਂ ਦੇ ਵਿੱਚ ਹਰ ਰੋਜ਼ ਜਾਂਦੇ ਤੁਸੀਂ, ਕਿਸ ਤਰ੍ਹਾਂ ਲੋਕਾਂ ਦਾ ਤੁਹਾਨੂੰ ਸਹਿਯੋਗ ਮਿਲਦਾ ਹੈ?
ਹਾਂਜੀ, ਸਹਿਯੋਗ ਬਹੁਤ ਮਿਲਦਾ ਜੀ। ਮੈਨੂੰ ਤਿੰਨ ਸਾਲ ਹੋ ਗਏ ਆ, ਹਫ਼ਤੇ ਬਾਅਦ ਮੈਂ ਜਾਂਦਾ, ਇੱਕ ਹਫ਼ਤੇ ਬਾਅਦ ਮੈਂ ਤਿੰਨ ਪਿੰਡ ਕੱਢਦਾ ਜੀ। ਉਹਨਾਂ ਤਿੰਨਾਂ ਪਿੰਡਾਂ 'ਚ ਸਮਾਨ ਵਧੀਆ ਹੁੰਦਾ ਜੀ, ਇਹ ਔਰਗੈਨਿਕ ਸਮਾਨ, ਆਲ ਪੌਂਸ਼ ਅਨਪੋਲਿਸ਼ ਦਾਲਾਂ ਹੈਗੀਆਂ ਵਾ, ਮਿਰਚ ਹਲਦੀ ਹੈ ਜਿਹੜਾ ਉਹ ਜੀ ਇੱਥੇ ਗੁਰਦੁਆਰਾ ਸਾਹਿਬ ਖੋਸਾ ਪਾਂਡੋ ਬਾਬਾ ਸ਼ਹੀਦਾਂ ਦੇ ਇੱਥੇ ਤਿਆਰ ਹੁੰਦਾ। ਜਿਹੜੀਆਂ ਦਾਲਾਂ ਵਗੈਰਾ ਹੁੰਦੀਆਂ, ਇਹ ਬਰਾਨੀ ਦਾਲਾਂ ਅਨਪੋਲਿਸ਼ ਜਿਹੜੀਆਂ, ਇਹ ਉੱਥੋਂ ਮੰਗਵਾਉਂਦੇ ਆ ਜੀ। ਉਹ ਇੱਥੇ ਮੈਂ ਪਿੰਡਾਂ 'ਚ ਸਪਲਾਈ ਕਰਦਾ, ਹਰ ਹਰ ਪਿੰਡ ਦੇ ਵਿੱਚ ਮੈਂ ਹਰ ਦੂਜੇ ਹਫ਼ਤੇ ਬਾਅਦ ਮੈਂ ਪਿੰਡ ਪਿੰਡ ਜਾਂਦਾ। ਇੱਕ ਹਫ਼ਤੇ ਇੱਕ ਹਫ਼ਤੇ 'ਚ ਮੈਂ ਤਿੰਨ ਪਿੰਡ ਕੱਢਦਾ ਜੀ।
ਵਿਆਹ ਹੋਇਆ ਔਰ ਤੁਹਾਡੀ ਪਤਨੀ ਕਿਸ ਤਰ੍ਹਾਂ ਦੀ ਹੈ, ਠੀਕ ਆ ਉਹ?
ਵਿਆਹ ਮੇਰਾ ਹੋਇਆ ਦੋ ਹਜ਼ਾਰ ਪੰਦਰਾਂ 'ਚ ਹੋਇਆ ਸੀਗਾ ਵਿਆਹ ਮੇਰਾ, ਤੇ ਵਾਈਫ ਹੈ ਜਿਹੜੀ ਮੇਰੀ ਉਹ ਵੀ ਹੈਂਡੀਕੈਪਟ ਹੀ ਹੈ ਜੀ।
ਅੱਛਾ।
ਅਸੀਂ ਦੋਵੇਂ ਜੀ ਹੈਂਡੀਕੈਪਟ ਹਾਂ, ਤੇ ਬੱਚਾ ਮੇਰੇ ਹੁਣ ਹੋਇਆ ਜਾਣੀ ਕਿ ਸਵਾ ਦੋ ਸਾਲਾਂ ਦੀ ਕੁੜੀ ਆ, ਹਾਂਜੀ।
ਤੇ ਤੁਹਾਡੀ ਕੋਈ ਕਿਸੇ ਜਥੇਬੰਦੀ ਵੱਲੋਂ ਕੋਈ ਮਦਦ ਹੋਈ ਹੈ? ਗਰੀਬ ਪਰਿਵਾਰ ਹੋ, ਮਦਦ- ਮਿਹਨਤ ਕਰਦੇ ਹੋ।
ਨਹੀਂ, ਮਦਦ ਮਦਦ ਕਿਸੇ ਨੂੰ ਕਿਸੇ ਵੱਲੋਂ ਨਹੀਂ ਹੋਈ ਜਮਾਂ ਹੀ। ਆਪਦਾ ਮੈਂ ਤਾਂ ਆਪਦਾ ਕੰਮ ਧੰਦਾ ਕਰਦਾ, ਮੈਨੂੰ ਬਾਈ ਤੇਈ ਚੌਵੀ ਪੱਚੀ ਸਾਲ ਹੀ ਹੋ ਗਏ ਤਕਰੀਬਨ ਕੰਮ ਕਰਦੇ ਨੂੰ, ਮੈਂ ਕਿਤੇ ਵਿਹਲਾ ਨਹੀਂ ਬੈਠਾ ਜ਼ਿੰਦਗੀ 'ਚ। ਸਾਡੇ ਸਾਰੇ ਪਿੰਡ ਆ, ਜਿਨ੍ਹਾਂ ਨੂੰ ਤੁਸੀਂ ਮਰਜ਼ੀ ਪੁੱਛ ਸਕਦੇ ਹੋ।
ਤੇ ਸਾਨੂੰ ਪਤਾ ਲੱਗਿਆ ਕਿ ਤੁਹਾਡੇ ਪਿਤਾ ਜੀ ਵੀ ਮੰਜੇ ਤੇ ਪਏ ਬਿਮਾਰ ਆ, ਤੇ ਉਹਨਾਂ ਦਾ ਇਲਾਜ ਕਰਾਉਣ ਤੋਂ ਅਸਮਰੱਥ ਆ, ਕਿਸ ਤਰ੍ਹਾਂ ਕਰ ਰਹੇ ਹੋ?
ਹਾਂਜੀ, ਉਹ ਵੀ। ਹਾਂਜੀ, ਉਹਨਾਂ ਦਾ ਵੀ ਇਲਾਜ ਕਰਾਉਣਾ ਬਹੁਤ ਔਖਾ ਹੈ, ਤੁਹਾਨੂੰ ਪਤਾ ਅੱਜ ਕੱਲ੍ਹ ਇਲਾਜ ਕਿੰਨੇ ਮਹਿੰਗੇ ਆ। ਪਹਿਲਾਂ ਉਹਨਾਂ ਦਾ ਸਾਲ ਹੋ ਗਿਆ ਆਪਰੇਸ਼ਨ ਕਰਾਇਆ ਸੀ, ਪੰਜ ਸੱਤ ਸੱਤ ਲੱਖ ਰੁਪਏ ਉਦੋਂ ਲੱਗ ਗਿਆ। ਹੁਣ ਫੇਰ ਦੁਬਾਰਾ ਜੇ ਹੁਣ ਡਾਕਟਰਾਂ ਦੇ ਆਪਰੇਸ਼ਨ ਕਰਾਓ, ਅਸੀਂ ਆਪਰੇਸ਼ਨ ਕਰਾਉਂਦੇ ਨਹੀਂ ਤੇ ਲੰਬੀ ਦਵਾਈ ਖਵਾਉਂਦੇ ਹਾਂ। ਦਵਾਈ ਹਫ਼ਤੇ ਦੀ ਤਿੰਨ ਕੁ ਹਜ਼ਾਰ ਦੀ ਆ ਜਾਂਦੀ ਹੈ, ਉਹ ਸਾਰੀ ਉਮਰ ਹੀ ਖਾਣੀ ਹੈ ਜੀ। ਇਸ ਕਰਕੇ ਔਖਾ ਹੋ ਜਾਂਦਾ ਇਲਾਜ ਕਰਾਉਣਾ, ਤੁਹਾਨੂੰ ਪਤਾ ਹੀ ਹੈ।
ਤੇ ਸਾਨੂੰ ਸੁਣਨ ਵਿੱਚ ਆਇਆ ਕਿ ਤੁਹਾਡੇ ਜਿਹੜਾ ਘਰੇ ਮੀਟਰ ਲੱਗਿਆ ਸੀ, ਉਹਦੇ ਵਿੱਚ ਬਿੱਲ ਬਹੁਤ ਕਾਫੀ ਮਾਤਰਾ ਵਿੱਚ ਆ ਗਿਆ। ਕਿਸੇ ਨੇ ਕੋਈ ਹੈਲਪ ਕੀਤੀ ਕਿਸ ਤਰ੍ਹਾਂ ਦੀ?
ਹਾਂਜੀ, ਉਹ ਬਿੱਲ ਸਾਡੇ ਜੀ ਚਿੱਪ ਵਾਲਾ ਮੀਟਰ ਮੇਰੇ ਲਾਗੇ ਸੀਗੇ, ਉਹ ਜਦੋਂ ਚਿੱਪ ਵਾਲਾ ਲਾ ਕੇ ਤੇ ਕਿਸਾਨ ਯੂਨੀਅਨ ਵਾਲਿਆਂ ਨੇ ਜਾਣੀ ਉਹ ਪੱਟ ਕੇ ਤੇ ਉੱਥੇ ਕੋਟ ਸਿੰਘ ਐਸਡੀਓ ਸਾਹਿਬ ਸਾਹਿਬ ਦੇ ਕੋਲੇ ਜਮ੍ਹਾਂ ਕਰਾਤੇ। ਉਸ ਤੋਂ ਬਾਅਦ ਮੈਨੂੰ ਚਾਲੀ ਪੰਤਾਲੀ ਹਜ਼ਾਰ ਉਹਦਾ ਬਿੱਲ ਆ ਗਿਆ, ਉਹ ਮੈਂ ਹੁਣ ਨਾ ਤਾਂ ਭਰ ਸਕਦਾ। ਸਾਨੂੰ ਇਹ ਸਹੂਲਤ ਚਾਹੀਦੀ ਵੀ ਬਿੱਲ ਸਾਡਾ ਮਾਫ ਹੋਣਾ ਚਾਹੀਦਾ ਜਮ੍ਹਾਂ। ਤੇ ਪਹਿਲੀ ਤਾਂ ਗੱਲ ਸਾਨੂੰ ਮੀਟਰ ਹੀ ਹੋਇਆ ਸਾਡੇ ਲੱਗਣਾ ਚਾਹੀਦਾ, ਹੈਂਡੀਕੈਪਟਾ ਕਿੱਥੋਂ ਬਿੱਲ ਦੇਵਾਂਗੇ ਅਸੀਂ ਇਹਨਾਂ ਤੇ ਨਾ ਸਾਥੋਂ ਚਾਲੀ ਪੰਤਾਲੀ ਹਜ਼ਾਰ ਭਰਿਆ ਜਾਣਾ ਜਿਹੜਾ ਦਿੱਤਾ ਸਾਨੂੰ, ਸਾਨੂੰ ਤਾਂ ਭਰਨਾ ਹੀ ਔਖਾ ਬਿੱਲ ਉਹ। ਸਾਡੇ ਫ੍ਰੀ ਵਾਲਾ ਮੀਟਰ ਲੱਗਣਾ ਚਾਹੀਦਾ, ਸਾਡੀ ਸਹਾਇਤਾ ਹੋਣੀ ਚਾਹੀਦੀ। ਹੈਂਡੀਕੈਪਟ ਹੈਗੇ ਆ, ਨਾ ਸਾਡੀ ਇੰਨੀ ਕਮਾਈ ਹੈ ਨਹੀਂ, ਨਾ ਅਸੀਂ ਕੰਮ ਇੰਨਾ ਕਰ ਸਕਦੇ ਹਾਂ।
ਨਾਲ ਨੇ ਪੋਲੀਓ ਦਾ ਸ਼ਿਕਾਰ ਰਾਜਵੰਤ ਸਿੰਘ, ਜੋ ਨੌਜਵਾਨ ਆ ਜਿਨ੍ਹਾਂ ਦੀ ਅਸੀਂ ਗੱਲ ਕਰਦੇ ਪਏ ਹਾਂ, ਉਹਨਾਂ ਦੇ ਮਾਤਾ ਜੀ। ਮਾਤਾ ਜੀ, ਕੀ ਕਹਿਣਾ ਚਾਹੁੰਦੇ ਹੋ?
ਇਹੀ ਹੈ ਜੀ, ਇਹ ਰਾਜਵੰਤ ਸਿੰਘ ਆ ਜੀ। ਇਹ ਐ ਬੱਜਰਤ ਆ ਜੀ, ਕੰਮ ਬਹੁਤ ਕਰਦਾ ਜੀ, ਪਰ ਇਹਦੀ ਕੋਈ ਹੱਲ ਨਹੀਂ ਹੁੰਦਾ ਵਿਚਾਰੇ ਦਾ। ਇਹਦਾ ਕੋਈ ਐਨ ਆਰ ਆਈ ਵੀਰ ਜਾਂ ਕੋਈ ਵੀ ਸਰਕਾਰ ਵੱਲੋਂ ਇਹਨੂੰ ਕੋਈ ਸਹੂਲਤ ਮਿਲੇ। ਇਹਦਾ ਪਰਿਵਾਰ ਹੈ, ਇਹਦੇ ਘਰ ਵਾਲੀ ਵੀ ਆ ਵੀ ਉਹ ਵੀ ਅੰਗਹੀਣ ਆ ਜੀ। ਇੱਕ ਛੋਟੀ ਜੀ ਬੱਚੀ ਹੈ ਜੀ ਇਹਦੀ, ਦਸੀ ਸਾਲੀ ਉਹ ਹੋਈ ਸੀ ਬੱਚੀ ਜੀ। ਤੇ ਬਈ ਹੁਣ ਇਹਨਾਂ ਦਾ ਕੋਈ ਰੁਜ਼ਗਾਰ ਨਹੀਂ ਚੱਲਦਾ ਵੀ ਇਹ ਕੰਮ ਚੱਲ ਪਏ, ਕੋਈ ਸਾਡੀ ਮਦਦ ਕਰਦੇ। ਅਸੀਂ ਗਰੀਬ ਬੰਦੇ ਬਹੁਤ ਆ ਜੀ। ਪਿਤਾ ਇਹਦਾ ਮੰਜੇ ਤੇ ਪਿਆ ਜੀ, ਉਹਦਾ ਵੀ ਅਸੀਂ ਇਲਾਜ ਵੱਲੋਂ ਵੀ ਜਾਣੀ ਬਸ ਵੀ ਜਾਣੀ ਜ਼ਰੂਰ ਸਾਡੀ ਕੋਈ ਮਦਦ ਕੀਤੀ ਜਾਵੇ ਜੀ।
ਜੀ।
ਹਾਂ, ਹਾਂਜੀ।